एसएसपी फिरोजपुर भूपिंदर सिंह वलो प्रेस ਨੂੰ ਜਾਣਕਾਰੀ ਦਿੰਦੇ ਆ ਦੱਸਿਆ ਕਿ ਪੰਜਾਬ ਸਰਕਾਰ ਅਤੇ ਮਾਨਯੋਗ ਡਾਇਰੈਕਟਰ ਜਨਰਲ ਪੁਲਿਸ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜ਼ਿਲ੍ਹਾ ਹਜਾ ਅnder ਨਸ਼ਿਆਂ ਦੇ ਖਾਤਮੇ ਨਸ਼ਾ ਤਸਕਰਾਂ ਸਮਾਜ ਵਿਰੋਧੀ ਅੰਸਰਾਂ ਅਤੇ ਸ਼ਰਾਰਤੀ ਅੰਸਰਾਂ ਦੀਆਂ ਵਾਰਦਾਤਾਂ ਨੂੰ ਪੂਰੀ ਤਰ੍ਹਾਂ ਠੱਲ ਪਾਉਣ ਲਈ ਪ੍ਰਭਾਵੀ ਕਾਰਵਾਈ ਕੀਤੀ ਜਾ ਰਹੀ ਹੈ ਯੁੱਧ ਨਸ਼ਾ ਵਿਰੁੱਧ ਮੁਹਿੰਮ ਤੇ ਸਫਲਤਾ ਹਾਸਲ ਕਰ NDPS ਇਕੱਤੇ ਇੱਕ ਮੁਕੱਦਮਾ ਦਰਜ ਕਰਕੇ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰਕੇ 2 ਕਿਲੋ 42 ਗ੍ਰਾਮ ਹੈਰੋਇਨ ਬਰਾਮਦ ਕੀਤੀ ਫਿਰੋਜ਼ਪੁਰ ਤੋਂ ਪ੍ਰੇਸ਼ ਕੁਮਾਰ ਡਿੰਪੀ ਦੀ ਰਿਪੋਰਟ ਜੁੱਧ ਨਸ਼ਾ ਵਿਰੁੱਧ ਜਿਹੜਾ ਮਾਨਯੋਗ ਸੀਐਮ ਸਾਹਿਬ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ ਇਸ ਦੇ ਵਿੱਚ ਸਾਨੂੰ ਫਰੋਜ਼ਪੁਰ ਪੁਲਿਸ ਨੂੰ ਬੜੀ ਵਧੀਆ ਸਫਲਤਾ ਹਾਸਲ ਹੋਈ ਜਦੋਂ ਸਾਡੇ ਡੀਐਸਪੀ ਜੀਰਾ ਦੀ ਸੁਪਰਵਾਈਜ਼ਨ ਦੇ ਵਿੱਚ ਡੀਐਸ ਐਸਐਚਓ ਮਖੂਬ ਵੱਲੋਂ ਤੇ ਉਹਨਾਂ ਦੀ ਸਾਰੀ ਟੀਮ ਜਿਹੜੇ ਮੇਰੇ ਨਾਲ ਖੜੇ ਆ ਇਹਨਾਂ ਵੱਲੋਂ ਇੱਕ ਬਹੁਤ ਹੀ ਵਧੀਆ ਰਿਕਵਰੀ ਕਰਦੇ ਹੋਏ 2 ਕਿਲੋ 42 ਗ੍ਰਾਮ ਜਿਹੜੀ ਹੈਰਨ ਦੀ ਰਿਕਵਰੀ ਕਰਦੇ ਹੋਏ ਇੱਕ ਦੋਸ਼ੀ ਜਿਹੜਾ ਵਿਜੇ ਸਿੰਘ ਉਮਰ ਕਰੀਬ 21 ਸਾਲ ਉੱਤਰ ਜੰਮੂ ਸੇਕ ਵਾਸੀ ਜਲਾਲਵਾਲਾ थाना सदर ਫਿਰੋਜ਼ਪੁਰ ਉਸ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਹੋਈ ਹੈ ਤੇ ਇੱਥੇ ਦੱਸਣਯੋਗ ਹੈ ਵੀ ਇਹ ਆਪਣੇ ਕੁਝ ਜਿਹੜੇ ਸਪਲਾਈਅਰ ਸਾਥੀ ਇਹਦੇ ਨਾਲ ਦੇ ਉਸ ਤੋਂ ਇਹ 6ਟਾ ਰੋਡ ਅੰਮ੍ਰਿਤਸਰ ਤੋਂ ਇਸ ਨੇ ਇਹ ਹਰੂਨ ਦੀ ਸਪਲਾਈ ਲਈ ਤੇ ਅੱਗੇ ਵੇਚਣ ਜਾ ਰਿਹਾ ਸੀ ਤੇ ਜਿਸ ਨੂੰ ਕਿ ਇਨਫੋਰਮੇਸ਼ਨ ਮਿਲਨ ਤੇ ਇੰਟੈਲੀਜੈਂਸ ਬੇਸ ਆਪਰੇਸ਼ਨ ਕਰਦੇ ਹੋਏ ਇਹਨਾਂ ਨੇ ਨਾਕਾਬੰਦੀ ਕੀਤੀ ਹੋਈ ਸੀ ਤਾਂ ਜੋ ਜਿਸ ਨੂੰ ਟੀ ਪੁਆਇੰਟ ਪਿੰਡ ਮੁਹੰਮਦ ਸ਼ਾਹ ਵਾਲਾ ਲਿੰਕ ਰੋਡ ਡੱਬ ਵਾਲਾ ਉਥੇ ਇਸ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਸੀ ਸਰ ਕਿੱਥੋਂ ਲੈ ਕੇ ਆਇਆ ਹੈਗਾ ਸੀ ਉਹਨੇ ਅੱਗੇ ਕਿੱਥੇ ਦੇਣੀ ਹੈਗੀ ਸੀ 6 ਟਾ ਰੋਡ ਤੋਂ ਅੰਮ੍ਰਿਤਸਰ ਤੋਂ ਲੈ ਕੇ ਆਇਆ ਸੀ ਜੀ ਆਪਦੇ ਕਿਸੇ ਸਪਲਾਈਰ ਡਰਗ ਸਪਲਾਈਰ ਸਾਥੀ ਤੋਂ ਤੇ ਇਸ ਨੇ ਇੱਥੇ ਹੀ ਆਪਣੇ ਇਲਾਕੇ ਦੇ ਵਿੱਚ ਇਸ ਨੂੰ ਵੇਚਣਾ ਸੀ ਸਰ ਕਿੰਨੇ ਸਾਲਾਂ ਦੀ ਉਮਰ ਹੈਗੀ ਹੈ ਪਹਿਲਾਂ ਵੀ ਕੋਈ ਮੁਕਦਮੇ ਇਹਦੇ ਤੇ ਦਰਜ ਹੈ ਇਹ 321 ਸਾਲ ਦਾ ਇਹ ਬੰਦਾ ਹੈ ਜੀ ਜਿਹੜਾ ਸਮੱਗਲਰ ਹੈ ਤੇ ਇਹ ਪਹਿਲਾਂ ਇਸ ਤੇ ਕੋਈ ਪਰਚਾ ਨਹੀਂ ਹੈ ਮਰੇ ਦੀ ਪੁੱਛ ਗਏਸ ਤੋਂ ਸਾਹਮਣੇ ਆਏ ਨੇ ਪਹਿਲਾਂ ਵੀ ਕਈ ਵਾਰ ਇਹ ਜਿਹੜੀ ਇਹਦੀ ਸਪਲਾਈ ਕੀਤੀ ਆ ਸਰ ਉਹਨੂੰ ਲਿਆ ਕੇ ਵੇਚੀ ਹੈ ਇਹ ਸਰ ਪਾਕਿਸਤਾਨ ਦੇ ਵੱਲੋਂ ਹੀ ਆਈ ਹੈ ਇਹ ਬਿਲਕੁਲ ਜੀ ਹੈ ਤਾਂ ਪਾਕਿਸਤਾਨ ਵਾਲੀ ਉਹੀ ਇਹਦੇ ਵਿੱਚ ਜਿਹੜਾ ਨਾਲ ਇਹਦਾ ਸਬਾਨ ਹੈ ਜਿਸ ਦੇ ਵਿੱਚ ਸੀਗੀ ਉਥੋਂ ਕਲੀਅਰ ਹੁੰਦਾ ਵੀ ਹੈ ਤਾਂ ਪਾਕਿਸਤਾਨ ਤੋਂ ਹੀ ਆ ਬਟ ਇਸ ਦੇ ਵੱਲੋਂ ਡਾਇਰੈਕਟ ਲਿੰਕ ਨਹੀਂ ਜਿਹੜਾ ਇਸ ਤੋਂ ਬੈਕਵਰਡ ਲਿੰਕ ਦੇ ਵਿੱਚ ਜਿੱਥੋਂ ਲੈ ਕੇ ਆਇਆ ਉਹ ਸਾਨੂੰ ਇਨਫੋਰਮੇਸ਼ਨ ਆ ਗਈ ਹੈ ਕੁਝ ਇਸ ਤੋਂ ਅਸੀਂ ਉਹਨਾਂ ਨੂੰ ਵੀ ਫੜਾਂਗੇ ਤੇ ਇਹਦੇ ਅਸੀਂ ਪਿੱਛੇ ਤੱਕ ਜਾਵਾਂਗੇ ਸਰ ਇਹਦੀ ਅੰਦੀ ਵੱਡੀ ਖੇਪ ਐ ਸਰ ਇਹਦੇ ਨਾਲ ਹੋਰ ਵੀ ਕੋਈ ਨਾਲ ਤਾਰ ਜੁੜਦੀ ਐ ਕਿਸੇ ਚੀਜ਼ ਦੀ ਜਾਂ ਲੋਕ ਬਿਲਕੁਲ ਜੀ ਅਸੀਂ ਪੁੱਛਗੇ ਜਦੋਂ ਜਿਹੜੇ ਸਾਨੂੰ 2-3 ਨਾਮ ਸਾਹਮਣੇ ਆਏ ਆ ਉਹਨਾਂ ਤੇ ਸਾਡੀਆਂ ਟੀਮਸ ਬਣਾਈਆਂ ਆ ਟੀਮਸ ਉਹਨਾਂ ਤੇ ਆਉਂਦੇ ਦਿਨਾਂ ਦੇ ਵਿੱਚ ਉਹਨਾਂ ਨੂੰ ਫੜਾਂਗੇ ਉਹਨਾਂ ਤੋਂ ਵੀ ਰਿਕਵਰੀਆਂ ਹੋਣ ਦੀ ਸੰਭਾਵਨਾ ਸਰ ਨਸ਼ਾ ਤਸ਼ਕਰ ਨੌਜਵਾਨਾਂ ਨੂੰ ਟਾਰਗੇਟ ਬਣਾ ਰਹੇ ਆ ਆਪਣਾ ਨੌਜਵਾਨਾਂ ਨੂੰ ਇਸ ਦੇ ਵਿੱਚ ਇਨਵੋਲ ਕਰ ਲਏ ਜਿੰਨੇ ਕਿਸੇ ਦੇਖ ਲਈਏ ਸਾਰੇ 21-22-23 ਸਾਲ ਦੇ ਨੌਜਵਾਨ ਜਿਹੜੇ ਆ ਉਹ ਹੈਗੇ ਆ ਤੁਸੀਂ ਕੀ ਕਹਿਣਾ ਚਾਹੁੰਦੇ ਹੈਗੇ ਉਹ ਨੌਜਵਾਨਾਂ ਨੂੰ ਕਿ ਇਸ ਰਾ ਨਹੀਂ ਪੈਣਾ ਚਾਹੀ ਬਿਲਕੁਲ ਨਹੀਂ ਇਹ ਸਭ ਤੋਂ ਸੌਖਾ ਹੈ ਜੇ ਕਿਸੇ ਨੌਜਵਾਨ ਨੂੰ ਕਰਾਹੇ ਪਾਉਣਾ ਕਿਉਂਕਿ ਉਹਨਾਂ ਨੂੰ ਤੁਸੀਂ ਇਹਨਾਂ ਨੂੰ ਦੱਸ ਸਕਦੇ ਹੋ ਇਹਨਾਂ ਨੂੰ ਪਰਮਾ ਸਕਦੇ ਹੋ ਪੈਸਾ ਦਿਖਾ ਕੇ ਸਬਜਵਾਜ ਦਿਖਾ ਕੇ ਉਹਨਾਂ ਨੂੰ ਪਰਮਾਇਆ ਜਾ ਸਕਦਾ ਹੈ ਤੇ ਪਰ ਮੈਂ ਇਹੀ ਕਹੂੰਗਾ ਮਾਪੇ ਉਹਨਾਂ ਦੇ ਭੈਣ ਭਰਾ ਵੀ ਆਪਣੇ ਬੱਚਿਆਂ ਦਾ ਇਹਨਾਂ ਦਾ ਧਿਆਨ ਰੱਖੋ ਇਹਨਾਂ ਨੂੰ ਸਹੀ ਸੇਧ ਦਿਓ ਇਹਨਾਂ ਨੂੰ ਦੱਸਦੇ ਰਹੋ ਵੀ ਇਹ ਇੱਕ ਮਾੜਾ ਕੰਮ ਹੈ ਜਿਸ ਦਾ ਨਤੀਜਾ ਵੀ ਮਾੜਾ ਹੀ ਆਉਂਦਾ ਤੇ ਅਸੀਂ ਜੇਲਾ ਹੀ ਕਟਣੀਆਂ ਪੈਂਦੀਆਂ ਜਾਂ ਇਸ ਦਾ ਨਤੀਜਾ ਮੌਤ ਹੈ ਜੇ ਨਸ਼ਾ ਕਰਨ ਲੱਗ ਪੈਂਦੇ ਜਾਂ ਨਸ਼ਾ ਵੇਚਦੇ ਆ ਇਹ ਮੌਤ ਦੇ ਸਦਾਗਰ ਨਾਮ ਬਣੇ ਤੇ ਆਪਣੇ ਕੁਰਾਹੇ ਨਾਂ ਪਹਿਣ ਤੇ ਇੱਕ ਸਹੀ ਕੰਮ ਕਰਦੇ ਹੋਏ ਇੱਕ ਸਹੀ ਜੀਵਨ ਬਤੀਤ ਕਰ ਜਿਸ ਦੇ ਨਾਲ ਆਪਾਂ ਸਾਰੇ ਇਹ ਵੀ ਤੇ ਆਪਾਂ ਸਾਰੇ ਬਾਕੀ ਕੁਛ ਆਦਿ